ਭਲਾਈ, ਕੋਈ ਵੀ ਭਲਾਈ ਕਦੇ ਵੀ ਖਾਲੀ ਨਹੀਂ ਜਾਂਦੀ, ਕਿਸੇ ਨਾ ਕਿਸੇ ਰੂਪ ਦੇ ਵਿੱਚ ਵਾਪਸ ਜ਼ਰੂਰ ਆਉਂਦੀ ਆ। ਆਪਣੇ ਆਪ ਦੀ ਇੱਜ਼ਤ ਕਰੋ, ਆਪਣੇ ਆਪ ਨਾਲ ਪਿਆਰ ਕਰੋ, ਕਿਉਂਕਿ ਤੁਹਾਡੇ ਵਰਗਾ ਵਿਅਕਤੀ ਨਾ ਕਦੇ ਹੋਣਾ ਤੇ ਨਾ ਕਦੇ ਹੋਵੇਗਾ। ਪਿਓ ਉਹ ਛੱਤ ਆ, ਜੇਕਰ ਸਿਰ ਤੋਂ ਹਟ ਜਾਵੇ ਨਾ ਤਾਂ ਰਿਸਤੇਦਾਰਾਂ ਦੀ ਔਕਾਤ ਸਾਹਮਣੇ ਆ ਜਾਂਦੀ ਆ। ਕਮਜ਼ੋਰ ਲੋਕ ਆਪਣੀ ਬੇਇੱਜ਼ਤੀ ਦਾ ਬਦਲਾ ਲੜ ਕੇ ਲੈਂਦੇ ਆ ਤੇ ਸਮਝਦਾਰ ਲੋਕ ਆਪਣੀ ਬੇਇੱਜ਼ਤੀ ਦਾ ਬਦਲਾ ਕਾਮਯਾਬ ਹੋ ਕੇ ਲੈਂਦੇ ਆ। ਜ਼ਿੰਦਗੀ ਬਹੁਤ ਸੋਹਣੀ ਆ, ਇਹ ਪਲ ਕਦੇ ਵੀ ਦੁਬਾਰਾ ਵਾਪਸ ਨਹੀਂ ਆਉਣੇ। ਇਸ ਲਈ ਗੁੱਸੇ ਗਿਲੇ ਛੱਡੋ ਤੇ ਸਭ ਨਾਲ ਪਿਆਰ ਨਾਲ ਗੱਲ ਕਰੋ। ਕਿਸਮਤ ਤੇ ਹਾਲਾਤ ਜਦੋਂ ਦੋਨੋਂ ਸਾਥ ਨਾ ਦੇਣ ਨਾ, ਤਾਂ ਉਹਨਾਂ ਦੀ ਵੀ ਸੁਣਨੀ ਪੈਂਦੀ ਆ ਜਿਨ੍ਹਾਂ ਦੀ ਕੋਈ ਔਕਾਤ ਨਹੀਂ ਹੁੰਦੀ। ਦਾਨ ਕਰਨ ਨਾਲ ਰੁਪਈਆ ਜਾਂਦਾ, ਪਰ ਲక్ష్ਮੀ ਨਹੀਂ। ਘੜੀ ਬੰਦ ਕਰਨ ਨਾਲ ਘੜੀ ਬੰਦ ਹੁੰਦੀ ਆ, ਪਰ ਸਮਾਂ ਨਹੀਂ। ਝੂਠ ਛੁਪਾਉਣ ਨਾਲ ਝੂਠ ਛਿਪਦਾ, ਪਰ ਸੱਚ ਕਦੇ ਨਹੀਂ। ਆਪਣੇ ਆਪ ਨੂੰ ਪੁੱਛੋ ਕਿ ਜ਼ਿੰਦਗੀ ਮੇਰੀ, ਸੁਪਨੇ ਮੇਰੇ, ਮੰਜ਼ਿਲ ਮੇਰੀ, ਹਾਰ ਜਿੱਤ ਮੇਰੀ, ਫਿਰ ਫਾਲਤੂ ਦੇ ਲੋਕਾਂ ਦੀਆਂ ਗੱਲਾਂ ਸੁਣ ਕੇ ਹਾਰ ਮੰਨ ਲੈਣਾ ਕੋਈ ਚੰਗੀ ਗੱਲ ਆ? ਇਹ ਸੀ ਜੀ ਅੱਜ ਦੀ ਵੀਡੀਓ। ਜੇਕਰ ਵਧੀਆ ਲੱਗੀ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।